ਕਾਤਲ ਨਿਕਲੀ ਯੂਟਿਊਬਰ ਹਸੀਨਾ। ਪਤੀ ਨੂੰ ਛੱਡ ਯੂਟਿਊਬਰ ਦੇ ਪਿਆਰ 'ਚ ਹੋਈ ਪਾਗਲ ਰਵੀਨਾ। ਪ੍ਰੇਮੀ ਨਾਲ ਰੰਗਰਲੀਆਂ ਮਨਾਉਂਦੇ ਫੜੀ ਗਈ ਯੂਟਿਊਬਰ ਹਸੀਨਾ। ਫਿਰ ਦੋਵਾਂ ਨੇ ਮਿਲ ਦਿੱਤਾ ਵਾਰਦਾਤ ਨੂੰ ਅੰਜਾਮ। ਹਰ ਰੋਜ਼ ਵਾਰਦਾਤਾਂ ਦੇ ਨਾਲ ਭਾਰਤ ਦਹਿਲ ਰਿਹਾ ਹੈ। ਇੱਕ ਤੋਂ ਬਾਅਦ ਇੱਕ ਮਰਡਰ ਦੇ ਮਾਮਲੇ ਸਾਹਮਣੇ ਆ ਰਹੇ ਹਨ ਤੇ ਹੁਣ ਇੱਕ ਹੋਰ ਸਨਸਨੀਖੇਜ਼ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪਤਨੀ ਨੇ ਆਪਣੇ ਪਤੀ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਇਹ ਪਤਨੀ ਕੋਈ ਆਮ ਪਤਨੀ ਨਹੀਂ, ਬਲਕਿ ਹਰਿਆਣਵੀ ਯੂਟਿਊਬਰ ਹੈ। ਪਤਨੀ ਦੇ ਵੱਲੋਂ ਬਾਅਦ ਦੇ ਵਿੱਚ ਪਤੀ ਦੀ ਲਾਸ਼ ਨੂੰ ਸਾਈਕਲ ਤੇ ਲੱਦ ਕੇ ਸ਼ਹਿਰ ਦੇ ਬਾਹਰ ਇੱਕ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਘਟਨਾ ਦੇ ਖੁਲਾਸੇ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਪਤੀ ਨੂੰ ਛੱਡ ਯੂਟਿਊਬਰ ਦੇ ਪਿਆਰ 'ਚ ਪਾਗਲ ਰਵੀਨਾ। ਹਰਿਆਣਾ ਦੇ ਭਿਵਾਨੀ ਦੀ ਰਵੀਨਾ ਦਾ ਵਿਆਹ ਦੋ ਹਜ਼ਾਰ ਸਤਾਰਾਂ ਵਿੱਚ ਪ੍ਰਵੀਨ ਨਾਲ ਹੋਇਆ ਸੀ। ਦੋਵਾਂ ਦਾ ਇੱਕ ਛੇ ਸਾਲ ਦਾ ਪੁੱਤਰ ਵੀ ਹੈ। ਪ੍ਰਵੀਨ ਡਰਾਈਵਰ ਵਜੋਂ ਕੰਮ ਕਰਦਾ ਸੀ ਅਤੇ ਸ਼ਰਾਬ ਦਾ ਵੀ ਆਦੀ ਸੀ। ਰਵੀਨਾ ਨੂੰ ਸੋਸ਼ਲ ਮੀਡੀਆ ਤੇ ਰੀਲ ਬਣਾਉਣ ਦਾ ਸ਼ੌਕ ਸੀ ਤੇ ਉਹ Haryanvi Youtuber Ravina ਦੇ ਨਾਮ ਦੇ ਨਾਲ ਫੇਮਸ ਵੀ ਸੀ, ਜਿਸ ਕਾਰਨ ਦੋਵਾਂ ਦੇ ਵਿੱਚ ਅਕਸਰ ਲੜਾਈ ਹੁੰਦੀ ਰਹਿੰਦੀ ਸੀ। ਲਗਭਗ ਡੇਢ ਸਾਲ ਪਹਿਲਾਂ ਰਵੀਨਾ ਦੀ ਇੰਸਟਾਗ੍ਰਾਮ ਤੇ ਹਿਸਾਰ ਦੇ ਯੂਟਿਊਬਰ ਸੁਰੇਸ਼ ਦੇ ਨਾਲ ਦੋਸਤੀ ਹੋਈ। ਹੌਲੀ-ਹੌਲੀ ਦੋਸਤੀ ਨਜ਼ਦੀਕੀਆਂ ਦੇ ਵਿੱਚ ਵੱਧ ਗਈ। ਪੱਚੀ ਮਾਰਚ ਨੂੰ ਪ੍ਰਵੀਨ ਨੇ ਦੋਵਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਿਆ, ਜਿਸ ਤੋਂ ਬਾਅਦ ਘਰ ਦੇ ਵਿੱਚ ਲੜਾਈ ਸ਼ੁਰੂ ਹੋ ਗਈ। ਉਸੇ ਰਾਤ ਰਵੀਨਾ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਾਅਦ ਦੇ ਵਿੱਚ ਲਾਸ਼ ਨੂੰ ਸਾਈਕਲ ਤੇ ਲੱਦ ਕੇ ਸ਼ਹਿਰ ਦੇ ਬਾਹਰ ਇੱਕ ਨਾਲੇ ਦੇ ਵਿੱਚ ਸੁੱਟ ਦਿੱਤਾ। ਪਤਨੀ ਗ੍ਰਿਫਤਾਰ ਤੇ ਪ੍ਰੇਮੀ ਫਰਾਰ। ਲਾਸ਼ ਨੂੰ ਨਾਲੇ ਦੇ ਵਿੱਚ ਸੁੱਟਣ ਤੋਂ ਤਿੰਨ ਦਿਨ ਬਾਅਦ ਇੱਕ ਸੀਸੀਟੀਵੀ ਫੁਟੇਜ ਵਾਇਰਲ ਹੋਈ, ਜਿਸ ਦੇ ਵਿੱਚ ਸੁਰੇਸ਼ ਨੂੰ ਸਾਈਕਲ ਤੇ ਲਾਸ਼ ਲਿਜਾਂਦੇ ਹੋਏ ਦੇਖਿਆ ਗਿਆ। ਪੁਲਿਸ ਨੇ ਜਾਂਚ ਤੇਜ਼ ਕਰ ਦਿੱਤੀ ਅਤੇ ਰਵੀਨਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਉਸ ਤੋਂ ਪਹਿਲਾਂ ਪੁੱਛਗਿੱਛ ਕੀਤੀ। ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਆਪਣਾ ਅਪਰਾਧ ਕਬੂਲ ਕਰ ਲਿਆ। ਰਵੀਨਾ ਨੂੰ ਫਿਲਹਾਲ ਜੇਲ੍ਹ ਭੇਜ ਦਿੱਤਾ ਗਿਆ, ਜਦੋਂ ਕਿ ਉਸ ਦਾ ਪ੍ਰੇਮੀ ਸੁਰੇਸ਼ ਹਲੇ ਵੀ ਫਰਾਰ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਨੂੰ ਫੜਨ ਲਈ ਇੱਕ ਟੀਮ ਬਣਾਈ ਗਈ ਹੈ ਤੇ ਉਸ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਤਾਂ ਲਗਾਤਾਰ ਭਾਰਤ ਦੇ ਵਿੱਚ ਇੱਕ ਤੋਂ ਬਾਅਦ ਇੱਕ ਦਿਲ ਦਹਿਲਾ ਦੇਣ ਵਾਲੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿਤੇ ਪਤਨੀ ਦੇ ਵੱਲੋਂ ਪਤੀ ਦਾ ਕਤਲ ਕੀਤਾ ਜਾਂਦਾ ਹੈ ਤਾਂ ਕਿਤੇ ਪਤੀ ਦੇ ਵੱਲੋਂ ਪਤਨੀ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਲਗਾਤਾਰ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਨਵਾਂ ਸਾਲ ਜਿਵੇਂ ਹੀ ਸ਼ੁਰੂ ਹੋਇਆ, ਉਸ ਤੋਂ ਬਾਅਦ ਅਜਿਹੀਆਂ ਖਬਰਾਂ ਨੇ ਧੂਲ ਫੜ ਰਹੀ ਹੈ। ਇੰਜ ਲੱਗ ਰਿਹਾ ਜਿਵੇਂ ਇੱਕ ਦੂਜੇ ਦੇ ਨਾਲ ਕੰਪੀਟੀਸ਼ਨ ਹੋ ਰਿਹਾ ਹੋਵੇ ਕਿ ਬਿਹਤਰ ਕਤਲ ਕੌਣ ਕਰੇਗਾ। ਹਰ ਰੋਜ਼ ਕੋਈ ਨਾ ਕੋਈ ਕਤਲ ਦੀ ਖਬਰ ਜ਼ਰੂਰ ਸਾਹਮਣੇ ਆਉਂਦੀ ਹੈ, ਤਾਂ ਲੋੜ ਹੈ ਆਪਣੇ ਆਪ ਨੂੰ ਸਤਰਕ ਰੱਖਣ ਦੀ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ Dainik Savera ਟੀਵੀ।